ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਮੈਂ ਬਹੁਤ ਬਹੁਤ ਸਵਾਗਤ ਕਰ ਰਿਹਾ ਵੀਰ। ਯੋ ਰਵਨੀਤ ਬਿੱਟੂ, ਯੋ ਜਿਹੜਾ ਬੇਅੰਤ ਕਾ ਪੋਤਾ, ਇਸ ਕੀ ਖਬਰ ਦੱਸਾਂ ਤੁਹਾਨੂੰ ਵੀਰ। ਰਵਨੀਤ ਬਿੱਟੂ ਕਿਸਾਨਾਂ ਤੇ ਬੜਾ ਦੁਖੀ, ਕਿਸਾਨਾਂ ਦੇ ਦੁਖੀ ਹੋਣਾ ਵੀ ਵੀਰ, ਕਿਉਂਕਿ ਯੋ ਜਿਹੜੇ ਪਾਸੇ ਨੂੰ ਜਹਾਂ ਕਿਸਾਨ ਜਦੇ ਉਸ ਪਾਸਾ ਜਾ ਕੇ ਉਸ ਨੂੰ ਘੇਰ ਲਿਆ, ਅਰ ਘੇਰਾ ਜਦ ਚਾਰੇ ਪਾਸੇ ਤੇ ਪੈ ਜਾ ਵੀਰ, ਫਿਰ ਇਸ ਨੂੰ ਨਾ ਉੱਧਰ ਨਾ ਉੱਧਰ, ਵਿੱਚ ਵਿਚਾਲੇ ਫਸ ਜਾ। ਜਿਸ ਤਰ੍ਹਾਂ ਵਾ ਗਾਣਾ ਨਹੀਂ ਸੁਣਿਆ ਥਾਨੈ, ਕਹਿ ਰੱਬਾ ਵਿੱਚ ਟਰੱਕਾਂ ਦੇ ਮੈਂ ਫੀਅਟ ਵਰਗੀ ਫਸ ਗਈ। ਇਸ ਤਰ੍ਹਾਂ ਹੀ ਹੰਸਰਾਜ ਹੰਸ ਫਸ ਜਾ, ਇਸ ਤਰ੍ਹਾਂ ਹੀ ਮਤਲਬ ਰਵਨੀਤ ਬਿੱਟੂ ਫਸ ਜਾ, ਇਸ ਤਰ੍ਹਾਂ ਹੀ ਮਤਲਬ ਕਹਿ ਲਓ ਪੰਜਾਬ ਕੇ ਕਈ ਲੀਡਰ ਬੀਜੇਪੀ ਕੇ ਜਿਹੜੇ ਯੋ ਮਰੂਤੀ ਕੇ ਵਿੱਚ ਫਸ ਜਾਂ। ਅਰ ਵੀਰ ਇਸੀ ਕਰਕੇ ਕਹਿ ਲਿਓ ਸਾਰਾ ਚੱਕਰ ਪੈ ਰਿਹਾ। ਇਬ ਰਵਨੀਤ ਬਿੱਟੂ ਕਹਿ ਰਿਹਾ ਕਹਾ ਦਸ ਸਾਲ ਕਹਾ ਮੈਂ ਕਹਾ ਮੈਂਬਰ ਪਾਰਲੀਮੈਂਟ ਰਿਹਾ, ਕਹਾ ਮੈਂ ਜਿਤਨਾ ਪੈਸਾ ਸੈਂਟਰ ਤੇ ਲਿਆ ਗਾ ਲੁਧਿਆਣੇ ਮੈਂ ਲਾਇਆ, ਕਹਾ ਕੋਈ ਲਾ ਨਹੀਂ ਸਕਦਾ ਕਹਾ। ਔਰ ਮੈਂ ਕਹਾ ਅੱਜ ਤੱਕ ਕਿਸੇ ਦਾ ਕਹਾ ਪਰਚਾ ਨਹੀਂ ਹੋਣ ਦਿਆ ਗਾ, ਇੱਕ ਪਰਚਾ ਨਹੀਂ ਨਜਾਇਜ਼ ਕਰਿਆ ਕਿਸੇ ਕੇ ਉੱਪਰ। ਕਹਾ ਯਾਰ ਇਸ ਤਰ੍ਹਾਂ ਕਾਤੇ ਕਰਾਂ ਥੰਮ ਮੇਰੇ ਗੈਲ, ਮਤਲਬ ਈਵ ਚੀਕਾਂ ਨਿਕਲ ਗਈਆਂ ਕਹਿ ਲਿਓ ਪੰਜਾਬੀ ਦੇ ਵਿੱਚ, ਇਸ ਨੂੰ ਚੀਕਾਂ ਹੀ ਕਹਿ ਸਕਾਂ ਵੀਰ, ਚੀਕਾਂ ਨਿਕਲ ਗਈਆਂ। ਰਵਨੀਤ ਬਿੱਟੂ ਨੂੰ ਸਮਝ ਨਹੀਂ ਆ ਰਹੀ ਵੀਰ ਇਵ ਕਰਨਾ ਔਰ ਕਰਨਾ ਕਿਆ। ਇਸੀ ਕਰਕੇ ਕਹਿ ਲਿਓ ਵੀਰ ਇਹ ਸਾਰੀ ਦਿੱਕਤ ਪਰੇਸ਼ਾਨੀ ਜਿਹੜੀ ਇਵ ਰਵਨੀਤ ਬਿੱਟੂ ਵਾਸਤਾ ਬਣ ਗਈ। ਔਰ ਕਹਿ ਲਓ ਵੀਰ ਯੋ ਕਹਿ ਰਿਹਾ ਮੈਂ ਬੀਜੇਪੀ ਕਾ ਇਬ ਪੱਕਾ ਵਰਕਰ, ਪੱਕਾ ਉਨਕੇ ਗੈਲ ਹੋ ਗਿਆ, ਪਰ ਮੈਂ ਤਾਂ ਇੱਕੇ ਬਾਤ ਕਹਾਂ ਵੀਰ, ਇਹ ਜਿਹੜਾ ਬੰਦਾ ਆਪਣਾ ਦਾਦੇ ਕਾ ਨਹੀਂ ਹੋਇਆ ਬਾਕੀ ਕਿਸੀ ਕਾ ਕਿਆ ਹੋਵੇਗਾ। ਇਹ ਵੀ ਇਸਕਾ ਦਾਦਾ ਯੋ ਜਿਹੜਾ ਬੇਅੰਤ, ਯੋ ਬੇਅੰਤ ਦਾ ਪੋਤਾ ਦੇਖ ਲਿਓ, ਬੇਅੰਤ ਸਿੰਘ ਨੇ ਕਿਤਨਾ ਯੋ ਕਾਂਗਰਸ ਪਾਰਟੀ ਵਾਸਤਾ ਯੋ ਕਰਿਆ, ਪਰ ਦੇਖ ਲਿਓ ਅਗਲਾ ਮਿੰਟ ਮਾਰ ਕਾ ਉਹ ਆ ਗਿਆ ਵਾਹ ਗਿਆ। ਪੰਜੇ ਵਾਲੇ ਦੇਖਦੇ ਰਹਿ ਗਏ ਪੰਜੇ ਨੂੰ। ਇਹ ਪਹਿਲਾਂ ਪਹਿਲਾਂ ਤੋਂ ਇਸਨੇ ਬੀਜੇਪੀ ਕੇ ਬੋਰਡ ਕੇ ਉੱਪਰ ਆਪਣੇ ਦਾਦੇ ਕੀ ਫੋਟੋ ਵੀ ਲਾ ਲਈ ਥੀ ਬੇਅੰਤ ਕੀ, ਪਰ ਬਾਅਦ ਮਾ ਫਿਰ ਜਦ ਉੱਥਾ ਵਿਰੋਧ ਹੋਣ ਲੱਗ ਗਿਆ, ਰਾਜਾ ਵੜਿੰਗ ਕਹਿ ਰਿਹਾ ਕਹਾ ਲੈ ਦੱਸ, ਕਹਾ ਸਰਦਾਰ ਬੇਅੰਤ ਸਿੰਘ ਕੀ ਕਹਾ ਫੋਟੋ ਲਾਗਾ ਵੋਟਾਂ ਮੰਗ ਰਿਹਾ, ਕਹਾ ਦੱਸ ਈਬ ਕਿਉਂ ਉਤਾਰੀ, ਕਹਾ ਲੋਕਾਂ ਨੇ ਕਹਾ ਦਵਿਲ ਥਿਆ, ਕਹਾ ਯੋ ਤਾਂ ਆਪਣੇ ਦਾਦੇ ਕਾ ਨਹੀਂ, ਕਹਾ ਮਾ ਥਾਰਾ ਕਿਸ ਤਰ੍ਹਾਂ ਹੋ ਜਾਏਗਾ, ਕਿਹੜੇ ਭੁਲੇਖਿਆਂ ਘੁੰਮ ਰਹੇ ਥਮ। ਹਰ ਬਾਕੀ ਵੀਰ ਯੋ ਰੱਜਿਆ ਨਹੀਂ ਹਲੇ ਤੱਕ, ਦੇਖ ਲੈ ਵੋਟਾਂ ਲੇਗਾ ਪੈਸੇ ਲੋਕਾਂ ਕੇ ਤੇ ਲੋਕਾਂ ਕੇ ਟੈਕਸ ਕੇ ਪੈਸੇ ਲਿਆ ਕਾ ਯੋ ਵੀਰ ਜੇ ਲੁਧਿਆਣੇ ਵਾਲਾ ਲਾ ਵੀ ਦੇ ਦੱਸ ਕਿਹੜਾ ਰਵਨੀਤ ਬਿੱਟੂ ਨੇ ਆਪਣੇ ਪੱਲੇ ਦੇ ਪੈਸਾ ਖਰਚਿਆ ਕੋਈ। ਇਵ ਕਹਿ ਰਿਹਾ ਮੈਨੂੰ ਕਹਾ ਯੋ ਮਤਲਬ ਕਿਸੇ ਪਾਸੇ ਜਾਣ ਨਹੀਂ ਦਿੰਦੇ, ਕਿਸੇ ਪਾਸਾ ਕਹਾ ਮੈਨੂੰ ਪ੍ਰਚਾਰ ਨਹੀਂ ਕਰਨ ਦਿੰਦੇ, ਮੈਂ ਕਿਆ ਕਰਾਂ ਵੀ ਕਰਨਾ ਗਿਆ ਵੀਰ, ਤਾਂ ਜੰਤਰ ਮੰਤਰ ਵਜਾਗਾ ਧਰਨਾ ਲਾ ਲੈ, ਹੋਰ ਕੀ ਯੋ ਹੀ ਹੋ ਸਕਾ ਵੀਰ। ਜੰਤਰ ਮੰਤਰ ਵਾ ਲੈ ਜੇ ਤਰਪਾਲ, ਉੱਥਾ ਤਰਪਾਲ ਵਿਸਾ ਕੇ ਆਪਣੇ ਆਰਾਮ ਗੈਲ ਬਹਿ ਜੇ, ਨਾਲ ਡਿੰਪੇ ਲੈ ਜਾ ਬਾਬੀ ਵੀਰ। ਵੈਸੇ ਤਾਂ ਵਾ ਡਿੰਪਾ ਤੋਂ ਕਾਂਗਰਸ ਕੇ ਵਿੱਚ ਪਰ ਪਹਿਲਾਂ ਡਿੰਪਾ ਵੀ ਗਿਆ ਥਾ। ਔਰ ਉਧਰ ਵੀਰ ਯੋ ਯੋ ਜਿਹੜਾ ਦਵਿੰਦ ਦਲਵੀਰ ਗੋਲਡੀ, ਇਸ ਨੂੰ ਟਿਕਟ ਨਾ ਦੇਣ ਤੇ ਪ੍ਰਤਾਪ ਬਾਜਵਾ ਕਹਿ ਰਿਹਾ ਕਹਾ ਵੀਰ ਦੋ ਟੁੱਕ ਸੁਣ ਲਿਓ ਮੇਰੀ ਗੱਲ, ਕਹਾ ਕਹਾ ਪਹਿਲਾਂ ਇਸ ਨੂੰ ਦੋ ਵਾਰ ਖੜਾਇਆ ਗਾ, ਪਿੱਛੇ ਕਾ ਇਸ ਨੂੰ ਪਚੱਤਰ ਹਜ਼ਾਰ ਵੋਟ ਪਈ ਔਰ ਇਸਕੀ ਕਹਿ ਹੋਗੀ ਜ਼ਮਾਨਤ ਜ਼ਬਤ। ਕਹਾ ਵੀਰ ਜ਼ਮਾਨਤਾਂ ਜ਼ਬਤ ਕਰਾਣੇ ਦਾ ਕਾਂਗਰਸ ਪਾਰਟੀ ਨੇ ਸੰਗਰੂਰ ਮਾ ਠੇਕਾ ਥੋੜੀ ਲਿਆ ਵਾ ਵੀ ਠੇਕਾ ਇਹ ਹਰ ਸਾਲ ਜਿਹੜਾ ਮਤਲਬ ਯੋ ਗੋਲਡੀ ਨੂੰ ਦੇ ਦੇਗਾ, ਠੇਕਾ ਨਹੀਂ ਦੇਣਾ ਗਾ ਮੰਨ। ਇਹ ਵੀਰ ਪਤਾ ਨਹੀਂ ਸਮਝ ਵੀ ਨਹੀਂ ਆ ਰਹੀ ਵੀ ਉਹ ਠੇਕਾ ਬਦਲਿਆ, ਇਹ ਵੀ ਠੇਕਾ ਬਦਲਗਾ ਸੁਖਪਾਲ ਖਹਿਰੇ ਨੂੰ ਦਿਆ, ਕਿਉਂਕਿ ਵੀਰ ਸੁਖਪਾਲ ਖਹਿਰਾ ਬਠਿੰਡੇ ਵਾਂ ਵੀ ਜ਼ੋਰ ਮਾਰ ਕੇ ਆਇਆ ਤਾ। ਬਠਿੰਡੇ ਕੇ ਵਿੱਚ ਸੁਖਪਾਲ ਖਹਿਰੇ ਨੇ ਇਹ ਉੱਥਾ ਆਪਣੀ ਪਾਰਟੀ ਬਣਾ ਕੇ ਬੀਬੀ ਬਾਦਲ ਕੇ ਖਿਲਾਫ ਚੋਣ ਲੜਿਆ। ਉੱਥਾ ਵੀਰ ਰਬਨੀ ਯੋ ਕਹਿ ਲੋ ਇਸ ਨੂੰ ਸੁਖਪਾਲ ਖਹਿਰੇ ਨੂੰ ਸਿਆਣਿਆ ਵੀ ਨਹੀਂ ਕਿਸੇ ਨੇ ਵੀਰ, ਉੱਥਾ ਬਹੁਤ ਬੁਰੀ ਤਰ੍ਹਾਂ ਹਾਰਿਆ। ਅਦਰ ਉਧਰ ਇਹ ਸ਼੍ਰੋਮਣੀ ਅਕਾਲੀ ਦਲ ਦਾ ਸੁੱਚਾ ਸਿੰਘ ਲੰਗਾਹ, यो यो जिसकी वीडियो वायरल हुई थी ਵੀਰ, हाँ इसके ਵਿਰੋਧੀ ਤੋਂ ਇਸ ਨੂੰ ਫਿਲਮ ਮੇਕਰ ਕਹਾਂ ਵੀਰ। ਔਰ ਕੋਰਟ ਕੇ ਵਿੱਚ ਯੋ ਜਿਹੜਾ ਕੇਸ ਪਿਆ ਤਾ ਵੀਰ, ਕੋਰਟ ਨੇ ਇਸ ਨੂੰ ਉੱਥਾ ਤੇ ਕਰਤਾ ਬਰੀ, ਕਰਿਆ ਯੋ ਜਮਾ ਮਤਲਬ ਇਸਕੇ ਵਿੱਚ ਮੈਂ ਇਸਕਾ ਦੋਸ਼ ਹੈ ਨਹੀਂ ਕੋਈ, ਪਰ ਫਿਲਮ ਕੇ ਵਿੱਚ ਮਾ ਤਾਂ ਵੀਰ ਬੈਠਾ ਹੀ ਦਿਖ ਰਿਹਾ। ਔਰ ਸੁੱਚਾ ਲੰਗਾਹ ਕਹਿ ਰਿਹਾ, ਕਹਾ ਵੀ ਮੈਂ ਤਾਂ ਆਪਣੇ ਅਕਾਲੀ ਦਲ ਪਾਰਟੀ ਤੇ ਕਹਾ ਬਹੁਤ ਦੁਖੀ, ਬੜੇ ਭੇਤ ਖੋਲੇ ਅਕਾਲੀਆਂ ਕੇ, ਕਹਾ ਮੇਰਾ ਬਹੁਤ ਨੁਕਸਾਨ ਹੋ ਰਿਹਾ ਕਹਾ। ਔਰ ਯੋ ਕਹਿ ਰਿਹਾ ਗਾ ਜਿਹੜੇ ਇਲਾਕੇ ਮਾ ਤੇ ਮੈਂ ਹੈਗਾ ਉਰਾ ਖੜਾਇਆ ਨਾ ਜਿਹੜਾ ਯੋ ਮੈਂਬਰ ਪਾਰਲੀਮੈਂਟ ਕਾ ਤੀਹ ਹਜ਼ਾਰ ਵੋਟ ਤੇ ਜੇ ਤਲੇ ਨਾ ਡਿੱਗਿਆ, ਮੁੱਦੇ ਮੂੰਹ ਨਾ ਗਿਰਿਆ ਕਹਾ ਮੈਂ ਜ਼ਿੰਮੇਵਾਰ, ਕਹਾ ਜੇ ਨਾ ਡਿੱਗਿਆ ਨਾ ਕਹਾ ਪੰਜਾਬ ਛੱਡ ਦਿਆਂ। ਇਹ ਵੀ ਲਲਕਾਰਾ ਸੁੱਚਾ ਸਿੰਘ ਲੰਗਾਹ ਨੇ ਮਾਰਤਿਆ। ਅਕਾਲੀ ਦਲ ਕਹਿ ਰਿਹਾ ਮੈਨੂੰ ਬਹੁਤ ਰਗੜੇ ਲਾ ਰਿਹਾ, ਕਹਾ ਬਹੁਤ ਰਗੜਿਆ ਅਕਾਲੀ ਦਲ। ਇਹੋ ਬਾਤ ਮੈਂ ਨਹੀਂ ਕਹਿ ਰਿਹਾ ਵੀਰ, ਸੁੱਚਾ ਸਿੰਘ ਲੰਗਾਹ ਕਹਿ ਰਿਹਾ। ਔਰ ਵੀਰ ਇਹ ਵੀਡੀਓ ਰਗੜਾ ਖਾ ਗਿਆ ਸਿਆਸਤ ਕੇ ਵਿੱਚ ਮੈਂ ਬੜਾ ਇੱਕ ਫੁੱਲ ਸਟਾਪ। ਸੁੱਚਾ ਸਿੰਘ ਲੰਗਾਹ ਕਾ ਵੀਡੀਓ ਯੋ ਕਹਿ ਲੋ ਵੀ ਬਜ਼ੁਰਗ ਕੇ ਉੱਪਰ ਲਾ ਗਿਆ ਵੀਰ। ਔਰ ਲੋਕ ਚੰਗੀ ਤਰ੍ਹਾਂ ਜਾਣਾ ਇਹ ਕੌਣ ਕਿਸ ਨੂੰ ਕਿਸ ਕੇ ਪਾਸੇ ਨੂੰ ਰਗੜੇ ਲਾ ਰਿਹਾ। ਅਕਾਲੀ ਦਲ ਯੋ ਕਹਿ ਰਿਹਾ ਮੈਨੂੰ ਪੁੱਛਦਾ ਨਹੀਂ ਵੀਰ, ਅਕਾਲੀ ਦਲ ਪੁੱਛਦਾ ਨਹੀਂ, ਦੱਸ ਸੁੱਚਾ ਸਿੰਘ ਲੰਗਾਹ ਨੂੰ ਕੌਣ ਦੱਸੇ ਵੀ ਅਕਾਲੀ ਦਲ ਨੂੰ ਤਾਂ ਹਲੇ ਲੋਕ ਨਹੀਂ ਪੁੱਛ ਰਹੇ ਵੀਰ, ਇਹ ਤੈਨੂੰ ਕਿਸੇ ਨੇ ਕਿਆ ਪੁੱਛਣਾ। ਇਹੋ ਕੰਮ ਹੋ ਰਿਹਾ। ਔਰ ਉਧਰ ਫਰੀਦਕੋਟ ਦੇ ਵਿੱਚ ਮਾਂ ਯੋ ਕਰਮਜੀਤ ਅਨਮੋਲ ਕਾ ਸਾਥ ਦੇਣ ਵਾਸਤੇ ਅੱਧਾ ਬਾਲੀਵੁੱਡ ਪਹੁੰਚ ਗਿਆ, ਜਿਹੜੇ ਫਿਲਮਾਂ ਮਾਵਾਂ ਛੇ ਸੱਤ ਪੰਜ ਛੇ ਮੰਮੀਆਂ ਬਣਾ, ਬੀਬੀਆਂ ਬਣਾ, ਬੇਬੇ ਬਣਾ, ਪਾਪੇ ਬਣਾ, ਚਾਚੇ ਤਾਏ, ਉਹ ਜਿਹੜੇ ਇੱਕੋ ਤਰ੍ਹਾਂ ਕੇ ਆਵਾਂ ਸਾਰੇ ਉਹ ਇਕੱਠੇ ਹੋ ਕੇ ਗਏ ਵੀਰ ਉੱਥਾ।
ਔਰ ਉੱਥਾ ਬੀ ਐਨ ਸ਼ਰਮਾ ਵੀ ਦਾ ਕਸ ਬੀ ਐਨ ਸ਼ਰਮਾ ਦੱਸ, ਮੈਨੂੰ ਤਾਂ ਸਿਆਣੇ ਬਣੇ ਕੀ ਸਮਝ ਮਾ ਨਹੀਂ ਆ ਰਹੀ। ਉਹ ਕਹਿ ਰਿਹਾ ਕਹਾ ਕਰਮਜੀਤ ਅਨਮੋਲ ਤੋਂ ਕਹਾ ਸ਼ੇਰੇ ਪੰਜਾਬ। ਲੈ ਦੱਸ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਸੁਣਿਆ ਤਾਂ ਯੋ ਕਹਿ ਰਿਹਾ ਕਹਾ ਕਰਮਜੀਤ ਅਨਮੋਲ ਕਾ ਸ਼ੇਰੇ ਪੰਜਾਬ, ਕਹਾ ਬਹੁਤ ਦਰਿਆ ਦਿਲ ਇਸ ਬੰਦੇ ਦਾ। और शर्मा जी ने यो कह लो भी शेरे पंजाब का खिताब दे दिया, पर शर्मा जी ने यो नहीं पता भी संसद के विच मां डांसर, कलाकार, अदाकार इना के उत्था दस भी उत्था डांस थोड़ी कराना जागा संसद के विच, गाने थोड़ी गवाने संसद के विच। ਸ਼ੇਰੇ ਪੰਜਾਬ ਕਹਿਣ ਤੇ ਪਹਿਲਾਂ ਥਮ ਸੋਚ ਤਾਂ ਲੋ ਵੀ ਜੇ ਲੋਕ ਤੁਹਾਨੂੰ ਪਿਆਰ ਕਰਾਂ, ਕਲਾਕਾਰੀ ਕਰਕਾ ਕਰਾਂ, ਇਸਕਾ ਮਤਲਬ ਯੋ ਥੋੜੀ ਵੀ ਜੋ ਮਰਜੀ ਮੂੰਹ ਮਾਰਿਆ ਬੋਲ ਦਿਓ। ਇਹ ਥਾਰਾ ਬਲਕਾਰ ਸਿੱਧੂ ਵੀ ਤਾਂ ਆਮ ਆਦਮੀ ਪਾਰਟੀ ਦਾ ਤਾਂ, ਇਹ ਬਲਕਾਰ ਸਿੱਧੂ ਨੇ ਦੱਸ ਕਿਹੜੇ ਉੱਥਾ ਝੰਡੇ ਗੱਡੇ, ਮੈਨੂੰ ਪਹਿਲਾਂ ਯੋ ਦੱਸੋ। ਔਰ ਸੰਨੀ ਦਿਓਲ ਨੇ ਗੁਰਦਾਸਪੁਰ ਕੇ ਵਿੱਚ ਮੈਂ ਕਿਆ ਸਵਾਰਾ, ਗੁਰਦਾਸਪੁਰ ਵਾਲੇ ਤੇ ਪੁੱਛ ਲਿਓ ਜਾਕਾ, ਹੈ ਕਿਸੇ ਦਾ ਕੋਈ ਜਵਾਬ? ਔਰ ਅਨਮੋਲ ਗਗਨ ਮਾਨ ਜਿਹੜੀ ਕਹਿ ਰਹੀ ਪੰਜ ਮਿੰਟ ਬਾਅਦ ਦੇ ਦਿਆਂਗੇ ਸਾਰਿਆਂ ਨੂੰ ਯੋ ਐਮ ਐਸ ਪੀ, ਯੋ ਇਸਕਾ ਦੱਸੋ ਕਿਆ ਕਿਹੜਾ ਕੰਮ ਸਵਾਰਿਆ ਯੋ ਬੀਬੀ ਨੇ? ਔਰ ਮਨ ਤੋਂ ਸਮਝ ਮਾ ਨਹੀਂ ਆਉਂਦੀ ਵੀਰ, ਯੋ ਜਿਹੜੇ ਫਿਲਮੀ ਕਲਾਕਾਰ ਇਹ ਸਾਰੇ ਮਤਲਬ ਉੱਥਾ ਇਕੱਠਾ ਹੋ ਗਿਆ, ਯੋ ਮਤਲਬ ਪ੍ਰਚਾਰ ਕਰਨ ਪਹੁੰਚੇ ਵੇ ਤੇ ਉੱਥਾ। ਔਰ ਉਧਰ ਅਕਾਲੀ ਦਲ ਛੱਡਣ ਤੇ ਬਾਅਦ ਇਹ ਭੁੱਬਾ ਮਾਰ ਕਾ ਰੋ ਰਿਹਾ ਇਹ ਤਲਵੀਰ ਗਿੱਲ। ਮਤ ਇਹ ਬੰਦੇ ਕੀ ਸਮਝ ਮਾ ਨਹੀਂ ਆਉਂਦੀ ਵੀਰ, ਇੱਕ ਪਾਸੇ ਨੂੰ ਕਹਿ ਰਿਹਾ ਕਹਾ ਮੇਰਾ ਬਹੁਤ ਪਿਆਰ ਤਾਂ, ਦੂਏ ਪਾਸੇ ਨੂੰ ਯੋ ਉਹਨਾਂ ਕੀ ਰੱਜ ਗਾ ਭੰਡੀ ਵੀ ਕਰ ਰਿਹਾ। ਪਰ ਮੈਨੂੰ ਸਮਝ ਉਹ ਨਹੀਂ ਆਈ ਵੀ ਜੇ ਥੰਨ ਭੰਡੀਓ ਕਰਨੀ ਥੀ ਜਦ ਲੋੜ ਥੀ ਜਦ ਕਿਉਂ ਨਹੀਂ ਕਰੀ। ਇਹ ਥਮ ਕਹਿ ਰਹੇ ਜੀ ਕਹਾ ਵਿਕਰਮ ਮਜੀਠੀਆ ਨੇ ਜੋ ਕਰਿਆ, ਵਿਕਰਮ ਮਜੀਠੀਆ ਵਾਹ ਕਰਿਆ, ਇਤਨੇ ਡਰਾਮੇ ਕਰਨੇ ਦਾ ਕੋਈ ਫਾਇਦਾ ਨਹੀਂ। ਔਰ ਮੈਂ ਤਾਂ ਯੋ ਸੁਣਿਆ ਕਹੇ ਵੀਰ ਪਹਿਲਾਂ ਯੋ ਜਿਹੜਾ ਬੰਦਾ ਮੋਟਰਾਂ ਬੰਨਣੇ ਦਾ ਕੰਮ ਕਰੇਗਾ, ਵਿਕਰਮ ਮਜੀਠੀਆ ਨੇ ਕਹਾ ਇਸ ਨੂੰ ਅੱਸੀ ਹਜ਼ਾਰ ਤਨਖਾਹ ਕੇ ਉੱਪਰ ਪੀਏ ਲਾਇਆ ਥਾ। ਬਾਅਦ ਮਾ ਦੇਖ ਲਿਓ ਇਤਨੀ ਸੈਟਿੰਗਾਂ ਫੈਟਿੰਗਾਂ ਕਰ ਕਰ ਕੇ ਅੱਜ ਦਲ ਬਦਲੂ ਦਾ ਖਿਤਾਬ ਵੀਰ ਯੋ ਬੰਦੇ ਨੇ ਆਪਣੇ ਨਾਮ ਕਰ ਲਿਆ। ਯੋ ਹੋਵਾ ਮਿਹਨਤਾਂ। ਔਰ ਅੱਜ ਵਿਕਰਮ ਮਜੀਠੀਆ ਖਿਲਾਫ ਬੋਲ ਰਿਹਾ ਵੀਰ। ਔਰ ਬਾਕੀ ਜਿਹੜੇ ਹਿਸਾਬ ਕੇ ਲਈ ਰੋ ਰਿਹਾ ਤਾਂ ਵੀਰ, ਮੈਨੂੰ ਤਾਂ ਲੱਗਦਾ ਨਹੀਂ ਵੀਰ ਵੀ ਬਹੁਤਾ ਟਾਈਮ ਯੋ ਝਾੜੂ ਵਾਲਿਆਂ ਗੱਲ ਕੱਢੇਗਾ ਵੀਰ। ਯੋ ਮੈਨੂੰ ਲੱਗ ਰਿਹਾ ਇਸਕੇ ਲੱਛਣ ਦੱਸ ਰਹੇ ਵੀ ਉਹ ਜਲਦੀ ਵਾਪਸ ਆ ਜਾਏਗਾ। ਔਰ ਸੱਤਾ ਕੇ ਭੁੱਖੇ ਯੋ ਜਿਹੜੇ ਲੀਡਰ ਹੋਵਾਂ, ਚਾਹੇ ਕੋਈ ਕਿਸੇ ਪਾਰਟੀ ਦਾ, ਇਹਨਾਂ ਨੂੰ ਜੇ ਤੋਂ ਮਿਲ ਜੇ ਕੁਰਸੀ ਫਿਰ ਤੋਂ ਕੋਈ ਬਾਤ ਨਹੀਂ, ਜੇ ਨਾ ਮਿਲੇ ਫਿਰ ਇਤਨੀ ਕਰਾਂ। ਇਹ ਸੱਤਾ ਕੀ ਭੁੱਖ ਜੇ ਇਤਨੀ ਹੋਤੀ ਵੀਰ, ਇਤਨੀ ਤੀ ਸੱਤਾ ਕੀ ਭੁੱਖ, ਇੰਨੀ ਬੇਇੱਜ਼ਤੀ ਇਹਨਾਂ ਨੇ ਕਰੀ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕਰ ਲੈਂਦਾ ਵੀਰ। ਜਾਂ ਤੂੰ ਕਹਿ ਰਿਹਾ ਕਿ ਮੇਰਾ ਟੱਬਰ ਅਕਾਲੀਆਂ ਦਾ, ਕੱਟੜ ਅਕਾਲੀ, ਤਾਂ ਝਾੜੂ ਵਾਲਿਆਂ ਮੈਂ ਦੱਸ ਇਸ ਨੂੰ ਪੁੱਛੇ ਵੀ ਉੱਥਾ ਕਿਆ ਕਰਨ ਗਿਆ, ਬੀਜੇਪੀ ਕੇ ਵਿੱਚ ਮੈਂ ਥਮ ਕਿਆ ਕਰਨ ਗਏ। ਯੋ ਮੈਨੂੰ ਸਮਝ ਮਾ ਨਹੀਂ ਆਉਂਦੀ ਉਹ ਲੀਡਰਾਂ ਕੀ ਵੀ ਉਹ ਕਰ ਕਿਆ ਰਹੇ।
ਜਨਾਨੀ ਕੀ ਤਰ੍ਹਾਂ ਮਤਲਬ ਜਿਹੜੇ ਬੰਦੇ ਰੋਹਾਂ ਨਾ ਉਹਨਾਂ ਕੇ ਵਿੱਚ ਮਰਦਾਂ ਵਾਲੇ ਕਣ ਹੁੰਦੇ ਨਹੀਂ। ਔਰ ਬੀਜੇਪੀ ਜੁਆਇਨ ਕਰ ਲਈ ਇਸ ਬੰਦੇ ਨੇ, ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਵੀ ਬਣ ਕਿਆ ਰਿਹਾ। ਔਰ ਉਧਰ ਸੁਖਪਾਲ ਕਹਿ ਰਿਹਾ ਕਾ ਮੇਰਾ ਹੱਕ ਖਾ ਗਿਆ ਯੂ ਬੰਦਾ, ਕਾ ਤੀਤਲੀ ਤੇ ਵੀ ਭੈੜਾ, ਤੀਤਲੀ ਤੇ ਵੀ ਭੈੜੀ ਕੈਟਾਗਰੀ ਦੱਸੀ। ਕਹ ਰਿਹਾ ਉਹ ਬਾਰਿਸ਼ ਕੇ ਵਿੱਚ ਜਦ ਮੀਂਹ ਪਵਾ ਨਾ ਪੰਜਾਬ ਕੇ ਵਿੱਚ ਮਾ, ਫਿਰ ਇੱਕ ਹੋਰ ਲੋਟ ਕੀ ਤਿਤਲੀ ਜੀ ਆਵਾਗਾ, ਉਸ ਉਸ ਕੈਟਾਗਰੀ ਕਾ ਯੋ ਬੰਦਾ ਕਹਿ ਰਿਹਾ। ਗੋਲਡੀ ਨੇ ਕਹਾ ਯੋ ਕਹਿ ਲੋ ਵੀਰ, ਇਬ ਬੰਦੇ ਤੋਂ ਕਹਿ ਰਹੇ, ਗੋਲਡੀ ਨੇ ਕਹਾ ਬੇਸ਼ਰਮੀ ਕੀ ਹੱਦ ਪਾਰ ਕਰਤੀ। ਇਬ ਜਿਹੜੀ ਪਾਰਟੀ ਕੇ ਬੰਦੇ ਨੇ ਇਸਕੀ ਧਰਮ ਪਤਨੀ ਕੇ ਖਿਲਾਫ ਇਤਨਾ ਕੁਛ ਬੋਲਿਆ ਗਾ, ਉਹਨਾਂ ਗੈਲੇ ਜਾ ਕੇ ਬਹਿ ਕੇ ਚਾਹ ਪਾਣੀ ਪੀ ਰਿਹਾ। ਅਣਖ ਕਾ ਇਸਨੇ ਛੱਡਤੀ ਕਾ ਅਣਖ, ਔਰ ਅਣਖ ਕਿਆ ਇਸਨੇ? ਇਬ ਜੇ ਅਣਖ ਵਾਲਾ ਹੋਏ ਫਿਰ ਝਾੜੂ ਪਾਰਟੀ ਨਾ ਛੱਡੇ, ਫਿਰ ਸਵਾਦ ਤੋਂ ਇਸ ਬਾਤ। ਥੋੜੇ ਦਿਨ ਜਾ ਕੇ ਫਿਰ ਮੁੜਿਆ ਮਾਂ ਆਪਣੀ ਮਰਜ਼ੀ ਗੱਲ ਕਹਿ ਲਓ ਜੋ ਮਰਜ਼ੀ, ਔਰ ਧਰਮ ਪਤਨੀ ਇਸਕੀ ਨੂੰ ਜਲੀਲ ਕਰਨ ਵਾਲੇ ਨੂੰ ਸਨਮਾਨਿਤ ਕਰਿਆ ਤਾਂ ਬੁਲਟ ਮੋਟਰਸਾਈਕਲ ਕਰ ਉਸ ਬੰਦੇ ਕਾ। ਬਾਕੀ ਉਹ ਕਹਿ ਲਓ ਵੀਰ, ਯੋ ਸਾਰੀਆਂ ਇਸਕੀਆਂ ਗੱਲਾਂ ਆਪਾਂ ਸੁਣੀਆਂ, ਬਹੁਤ ਵਧੀਆ ਕਰੀਆਂ ਗੱਲਾਂ ਇਸਨੇ, ਨਾਰਾਜ਼ਗੀ ਇਸਕੀ ਠੀਕ। ਫਿਰ ਜਦ ਘਰਾਂ ਆਏ ਤੇ ਬੀਬੀ ਭੱਠਲ ਆਈ ਥੀ, ਰਾਜਾ ਵੜਿੰਗ ਆਇਆ ਤਾਂ ਸੁਖਪਾਲ ਕਹਿ ਰਿਹਾ ਇਸਕੇ ਘਰਾਂ ਤਾਂ ਜਦ ਕਿਉਂ ਕਹਿ ਰਿਹਾ ਤਾਂ ਕਹਾ ਮੈਂ ਥਾਰੇ ਗੈਲ ਖੜਿਆ। ਜਦੇ ਕਹਿ ਦਿੰਦਾ ਵੀ ਵੀਰ ਮੈਂ ਨਹੀਂ ਜਾਂਦਾ ਥਾਰੇ ਗੈਲ, ਧੋਖਾ ਕਾਤੇ ਦਿਆ। ਬਾਕੀ ਇਸਕੇ ਵਿਰੋਧੀ ਬੰਦੇ तो ਵਿਰੋਧੀ ਵਿਰੋਧੀ तो इनकी ਕਾਂਗਰਸ ਪਾਰਟੀ ਹੋ, ਵਾਹ ਕਹ ਰਹੇ ਕਹਾ ਮਿਹਨਤ ਕਰ ਕਾ ਫਿਰ ਪੰਜਾਬ ਕੇ ਵਿੱਚ ਮੈਂ ਟੈਲਾਂ ਦੀ ਫੈਕਟਰੀ ਲਾਣੀ, ਖਾਲਾ ਜੀ ਦਾ ਬਾੜਾ ਹੈ। ਇਹ ਵੀ ਨਹੀਂ ਪਤਾ ਵੀ ਕਾ ਟੈਲਾਂ ਦੀ ਫੈਕਟਰੀ ਕਰ ਕਾ ਇਹ ਸਾਰਾ ਚੱਕਰ ਪਿਆ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮਾ ਯੋ ਅੱਜ ਦਾ ਬੜਾ ਪ੍ਰੋਗਰਾਮ ਥਾ, ਔਰ ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਫੇਰ ਯੋ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਆਜ ਨਿਊਜ਼ ਵਾਲਾ ਸਾਡਾ YouTube channel, ਇਸ ਨੂੰ ਸਬਸਕ੍ਰਾਈਬ ਕਰ ਦਿਓ। ਇਹ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।